ਅਕਾਲੀ ਦਲ ਨੇ ਵੀ ਆਪਣੇ ਘਰੇ ਬੈਠ ਕੇ ਮੰਥਨ ਕੀਤਾ ਹੋਣਾ ਕਿ ਸਾਡੀ ਇਹ ਹਾਲਤ ਪੰਜਾਬ 'ਚ ਕਿਉਂ ਹੋ ਗਈ, ਅਸੀਂ ਲਗਾਤਾਰ ਚੋਣ ਦਰ ਚੋਣ ਹੇਠਾਂ ਵੱਲ ਨੂੰ ਕਿਉਂ ਜਾਂਦੇ ਰਹੇ। ਆਮ ਆਦਮੀ ਪਾਰਟੀ ਨੇ ਵੀ ਆਪਣੇ ਘਰੇ ਬੈਠ ਕੇ ਮੰਥਨ ਕੀਤਾ ਹੋਣਾ ਕਿ ਸਾਡੀ ਇਹ ਸਥਿਤੀ ਕਿਉਂ ਬਣ ਗਈ, 92 ਐਮਐਲਏ ਦੇ ਹੁੰਦਿਆਂ ਅਸੀਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਜਿਤਾ ਨਹੀਂ ਸਕੇ ਤੇ ਸਾਡੇ ਹਿੱਸੇ 3 ਹੀ ਲੋਕ ਸਭਾ ਸੀਟਾਂ ਆਈਆਂ, ਜਦੋਂ ਕਿ 92 ਦੇ ਹਿਸਾਬ ਨਾਲ ਤਾਂ 10 ਬਣਦੀਆਂ ਸੀ ਘੱਟੋ ਘੱਟ। ਮੰਥਨ ਉਹਨਾਂ ਨੇ ਵੀ ਕੀਤਾ ਹੋਣਾ। ਮੰਥਨ ਭਾਜਪਾ ਨੇ ਵੀ ਕੀਤਾ ਹੋਣਾ ਕਿ 2027 'ਚ ਹੁਣ ਕੀ ਕਰਨਾ, ਪੰਜਾਬ 'ਚ ਪੈਰ ਲੱਗ ਗਏ। ਜੀ ਹਾਂ, ਲਗਭਗ 2019 ਤੋਂ ਆ ਕੇ 2024 ਦੀਆਂ ਚੋਣਾਂ ਦੇ ਦਰਮਿਆਨ ਦੁੱਗਣੀ ਵੋਟ ਪਰਸੈਂਟ ਵੱਧ ਗਈ ਭਾਜਪਾ ਦੀ ਪੰਜਾਬ 'ਚ। 2019 ਦੀਆਂ ਲੋਕ ਸਭਾ ਚੋਣਾਂ ਅਕਾਲੀ ਦਲ ਨਾਲ ਮਿਲ ਕੇ ਲੜਨ ਵਾਲੀ ਭਾਰਤੀ ਜਨਤਾ ਪਾਰਟੀ ਕੋਲ ਸਿਰਫ 9.63% ਵੋਟ ਬੈਂਕ ਸੀ 2019 ਦੇ ਵਿੱਚ, ਤੇ ਅੱਜ 2024 ਦੇ ਵਿੱਚ ਉਹਨਾਂ ਦਾ ਵੋਟ ਬੈਂਕ ਵੱਧ ਕੇ 18.56, ਲਗਭਗ ਦੁੱਗਣਾ ਹੋ ਗਿਆ। 9 ਤੋਂ 18, 9.63 ਤੋਂ 18.56, 8.93%, ਲਗਭਗ 9% ਵੋਟ ਬੈਂਕ ਵੱਧ ਗਿਆ। ਸੋ ਇਹ ਭਾਜਪਾ ਵੀ ਇਹ ਸੋਚਦੀ ਹੋਣੀ ਕਿ 2024 ਦੀ ਹੋ ਗਈ ਤਿਆਰੀ। ਪੰਜਾਬ ਦੇ ਵਿੱਚ congress ਕੋਲ ਵੋਟ ਬੈਂਕ, ਆਪਾਂ ਜਿਵੇਂ ਗੱਲ ਕੀਤੀ ਸੀ ਜਿਹਦਾ ਨਤੀਜਾ ਆਇਆ ਸੀ ਕਿ 26% ਆ, 26.30, ਪਰ ਪਿਛਲੀਆਂ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਘਟ ਗਿਆ। ਪਿਛਲੀ ਵਾਰ 40.12 ਸੀ ਤੇ 8 ਸੀਟਾਂ ਜਿੱਤੀਆਂ ਸੀ। ਇਸ ਵਾਰ ਵੋਟ ਬੈਂਕ 26% ਹੀ ਰਹਿ ਗਿਆ, ਪਰ ਸੀਟਾਂ 7 ਲੈ ਗਏ ਅਗਲੇ। 13.82% ਵੋਟ ਬੈਂਕ ਘਟਿਆ। ਆਮ ਆਦਮੀ ਪਾਰਟੀ 26% ਵੋਟ ਬੈਂਕ ਲੈ ਕੇ ਗਏ, 26.20, ਪਰ ਪਿਛਲੀਆਂ ਲੋਕ ਸਭਾ ਚੋਣਾਂ ਸਮੇਂ 2019 ਦੇ ਵਿੱਚ 7.38 ਸੀ। 18.82, ਲਗਭਗ 19% ਵੋਟ ਬੈਂਕ ਵਧਿਆ ਆਮ ਆਦਮੀ ਪਾਰਟੀ ਦਾ, ਪਰ ਵਿਧਾਨ ਸਭਾ ਚੋਣਾਂ ਵਾਲੇ ਹਵਾਲੇ ਜਦੋਂ ਦੇਖੋਗੇ ਤਾਂ ਕੁਝ ਵੀ ਨਹੀਂ ਹੈ। ਸੋ ਇਸ ਲਈ ਇਹ ਵੀ ਇੱਕ ਪਹਿਲੂ ਹੈ। ਤੇ ਭਾਰਤੀ ਜਨਤਾ ਪਾਰਟੀ 18%, 18.56% ਵੋਟ ਬੈਂਕ ਲੈ ਕੇ ਜਾਂਦੀ ਹੈ, ਜਦੋਂ ਕਿ 2019 ਦੇ ਵਿੱਚ ਉਹਦੇ ਕੋਲ 9.63% ਵੋਟ ਬੈਂਕ ਹੀ ਵੋਟ ਪ੍ਰਤੀਸ਼ਤ ਸੀਗੀ। ਤੇ ਅਕਾਲੀ ਦਲ, ਸੋਚਣ ਦੀ ਲੋੜ ਖੇਤਰੀ ਪਾਰਟੀ ਦੇ ਨਾਤੇ ਕਿ ਹਾਲਤ ਕਿਉਂ ਬਣੀ, ਪੰਜਾਬ ਦੇ ਲੋਕਾਂ ਨੇ ਹੀ ਕਿਉਂ ਨਕਾਰਿਆ ਤੇ ਭਾਜਪਾ ਪੰਜਾਬ 'ਚ ਪੈਰ ਕਿਹਦੇ ਸਿਰ ਤੇ ਲਾ ਗਈ। 13.42% ਵੋਟ ਬੈਂਕ ਹੈ ਜੀ ਅਕਾਲੀ ਦਲ ਦਾ, ਸੀਟ ਇੱਕ ਆਈ ਹੈ। ਪਰ ਭਾਜਪਾ ਕੋਲ ਵੋਟ ਸੀਟ ਕੋਈ ਨਹੀਂ ਆਈ ਤਾਂ ਵੀ ਵੋਟ ਬੈਂਕ 18.56 ਹੈ। ਤੇ ਉਹ ਲੜੇ ਹੀ ਨਹੀਂ ਸੀਟ ਜਿੱਤਣ ਲਈ, ਉਹ ਲੜੇ ਹੀ ਵੋਟ ਬੈਂਕ ਵਧਾਉਣ ਲਈ, ਤਾਂ ਕਿ 2027 ਤੁਹਾਡੇ ਕੋਲੋਂ ਹੀ ਗੱਠਜੋੜ ਕਰਕੇ ਬਾਅਦ ਸੀਟਾਂ ਲੈਣਗੇ ਜਨਾਬ। 13.42 ਹੈ ਤੇ 2019 ਦੇ ਵਿੱਚ 27.45 ਸੀ। 27.45 ਤੋਂ 13.42, ਮਤਲਬ 14.3%, 14% ਤੋਂ ਵੱਧ ਵੋਟ ਬੈਂਕ ਘਟ ਗਿਆ ਅਕਾਲੀ ਦਲ ਦਾ।
ਚਲੋ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਿਉਂ 13-0 ਵਾਲਾ ਅੰਕੜਾ ਛੱਡੋ, 10 ਵੀ ਸੀਟਾਂ ਕਿਉਂ ਨਹੀਂ, 7 ਵੀ ਸੀਟਾਂ ਕਿਉਂ ਨਹੀਂ, 5 ਵੀ ਸੀਟਾਂ ਕਿਉਂ ਨਹੀਂ? ਕੀ ਪਹਿਲੂ ਨੇ? ਜਿੱਥੇ ਬਚਣਾ ਬਣਦਾ ਉੱਥੇ ਅਕਾਲੀ ਦਲ ਭਾਜਪਾ ਵਾਲੇ ਮਸਲੇ ਤੇ ਵੋਟ ਬੈਂਕ 'ਚ ਨਹੀਂ ਪਛੜਿਆ, ਸੀਟ ਦਰ ਸੀਟ ਕਿਵੇਂ ਪਛੜਿਆ ਅੰਕੜੇ ਬਿਆਨ ਕਰਦੇ ਨੇ ਕਿ ਹਰ ਥਾਂ ਤੇ ਭਾਜਪਾ ਤੋਂ ਪਿੱਛੇ ਹੀ ਕਿਉਂ ਰਹਿ ਗਿਆ ਅਕਾਲੀ ਦਲ। ਕਈ ਥਾਵਾਂ ਤੇ ਤਾਂ ਇਹੀ ਜਿਹੀ ਸਥਿਤੀ ਆ ਕਿ ਭਾਜਪਾ ਦੂਏ ਨੰਬਰ ਤੇ ਆ ਤੇ ਅਕਾਲੀ ਦਲ ਚੌਥੇ ਤੇ ਪਿਆ, ਤੀਏ ਤੇ ਆਇਆ ਹੀ ਨਹੀਂ। ਪੰਜਾਬ ਦੇ ਵਿੱਚ ਇੱਕ ਨੰਬਰ ਦੇ ਉੱਤੇ ਤਾਂ ਅਕਾਲੀ ਦਲ ਹੈ, ਦੂਏ ਔਰ ਤੀਏ ਨੰਬਰ ਤੇ ਆਇਆ ਹੀ ਨਹੀਂ ਕਿਸੇ ਸੀਟ ਤੇ। ਝਾਤ ਮਾਰ ਕੇ ਦੇਖ ਲਿਓ ਜੇ ਆਇਆ ਹੋਵੇ। ਚਲੋ ਮੈਂ ਦੱਸਦਾ ਫਿਰ, ਅੰਕੜਾ ਦਰ ਅੰਕੜਾ ਗੌਰ ਕਰੋ। ਜਿੱਥੋਂ ਤੱਕ ਤਾਂ ਆਮ ਆਦਮੀ ਪਾਰਟੀ ਦੀ ਗੱਲ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ 'ਚ ਹੈ ਤੇ ਸੱਤਾ ਦੇ ਵਿੱਚ ਪੰਜਾਬ ਦਾ ਰਿਕਾਰਡ ਕਹਿੰਦਾ ਰਿਹਾ ਕਿ ਜਿਹੜੀ ਧਿਰ ਦੀ ਸਰਕਾਰ ਬਣੀ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਇਹ 2 ਸਾਲ ਦੇ ਵਕਫੇ ਨਾਲ ਲੋਕ ਸਭਾ ਚੋਣਾਂ ਆਉਂਦੀਆਂ ਤਾਂ ਉਹਦਾ ਦਬਦਬਾ ਰਹਿੰਦਾ। ਪਿਛਲਾ ਰਿਕਾਰਡ ਕੁਝ ਇਸ ਗੱਲ ਵੱਲ ਇਸ਼ਾਰਾ ਕਰਦਾ ਰਿਹਾ। ਪਰ ਇਸ ਵਾਰ ਆਮ ਆਦਮੀ ਪਾਰਟੀ ਸਿਰਫ 3 ਸੀਟਾਂ ਤੇ ਜਿੱਤ ਪਾਈ ਹੈ। ਹਾਂ, ਆਮ ਆਦਮੀ ਪਾਰਟੀ ਆਪਣਾ ਰਿਕਾਰਡ ਦੇਖ ਕੇ ਕਹੂਗੀ ਕਿ ਅਸੀਂ 1 ਤੋਂ 3 ਤੇ ਆ ਗਏ ਜੀ, ਪਰ ਕਿਸੇ ਸਮੇਂ 4 ਵੀ ਸੀ, 4 ਤੋਂ 1 ਤੇ ਆਏ ਸੀ, 1 ਤੋਂ ਹੁਣ 3 ਤੇ ਆਏ ਹੋ। ਸੋ ਇਸ ਲਈ ਪਰ ਸਰਕਾਰ ਹੁੰਦਿਆਂ 92 MLA ਹੁੰਦਿਆਂ ਇਸ ਸਥਿਤੀ ਤੇ ਆਉਣਾ ਇਹ ਆਪਣੇ ਆਪ 'ਚ ਸਵਾਲ ਹੈ। ਤੇ ਉਹਦੇ ਵਿੱਚੋਂ ਕਈ ਸਵਾਲ ਉੱਠਦੇ ਨੇ, ਕਹਿੰਦੇ ਜੀ 1000 ਦੀ ਗਰੰਟੀ ਵਾਲਾ ਮਸਲਾ, ਉਹ ਵਾਅਦਾ ਪੂਰਾ ਨਹੀਂ ਕੀਤਾ, ਉਹ ਵੋਟਾਂ ਨਹੀਂ ਭੁਗਤੀਆਂ। ਕਹਿੰਦੇ ਜੀ ਮੁਲਾਜ਼ਮ ਵਰਗ, ਬੇਰੁਜ਼ਗਾਰ ਵਰਗ, ਉਹ ਪਰਿਵਾਰ ਉਹ ਨਾਰਾਜ਼ ਤੇ ਨਿਰਾਸ਼ ਨੇ, ਉਹ ਵੋਟ ਨਹੀਂ ਪਈ ਆਮ ਆਦਮੀ ਪਾਰਟੀ ਨੂੰ। ਇਸੇ ਤਰ੍ਹਾਂ ਕਹਿੰਦੇ ਜੀ ਆਹ ਜਿਹੜੇ ਉਹ ਕੱਢਦੇ ਸੀ ਨਾ ਰੋਡ ਸ਼ੋਅ, ਬਾਜ਼ਾਰ ਬੰਦ ਕਰਾ ਦਿਓ, ਦੁਕਾਨਾਂ ਬੰਦ ਕਰਾ ਦਿਓ, ਉਹਦੇ ਕਾਰਨ ਪੰਜਾਬ ਦੇ ਛੋਟੇ ਕਸਬਿਆਂ ਦੇ, ਸ਼ਹਿਰਾਂ ਦੇ ਵਪਾਰੀ ਵਰਗ, ਦੁਕਾਨਦਾਰ ਵਰਗ ਕਹਿੰਦੇ ਆਮ ਆਦਮੀ ਪਾਰਟੀ ਨਾਲ ਨਾਰਾਜ਼ ਹੋਇਆ। ਕਿਸਾਨੀ ਧਰਨਿਆਂ ਦੇ ਕਰਕੇ ਸ਼ੰਭੂ ਬਾਰਡਰ ਵਾਲਾ, ਰੇਲਵੇ ਵਾਲਾ, ਇਹ 'ਚ ਨਜਿੱਠਣ 'ਚ ਸਰਕਾਰ ਕਾਮਯਾਬ ਨਹੀਂ ਹੋਈ, ਇਹਦੇ ਕਾਰਨ ਕਹਿੰਦੇ ਵਪਾਰੀ ਵਰਗ ਨਾਰਾਜ਼ ਹੋਇਆ, ਉਹ ਆਮ ਆਦਮੀ ਪਾਰਟੀ ਨੂੰ ਨਹੀਂ ਪਿਆ। ਕਹਿੰਦੇ ਜੀ ਦਲ ਬਦਲੀਆਂ ਪੰਜਾਬ ਦੇ ਲੋਕਾਂ ਨੇ ਵੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੀ ਪਸੰਦ ਨਹੀਂ ਕੀਤੀ ਕਿ ਵਰਕਰਾਂ ਦੇ ਵਿੱਚੋਂ ਟਿਕਟਾਂ ਦੇਣ ਦੀਆਂ ਗੱਲਾਂ ਕਰਨ ਵਾਲੀ, ਪਿੰਡਾਂ 'ਚੋਂ ਸਰਕਾਰ ਚੱਲੂਗੀ ਇਹਦੀਆਂ ਗੱਲਾਂ ਕਰਨ ਵਾਲੀ ਦਲ ਬਦਲ ਬਦਲ ਕੇ ਲੀਡਰ ਲਿਆਈ ਗਈ। ਤੇ MLA ਤੇ ਮੰਤਰੀਆਂ ਨੂੰ ਚੋਣ ਲੜਾਉਣਾ, ਕਹਿੰਦੇ ਇਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਪਸੰਦ ਨਹੀਂ ਕੀਤਾ ਕਿ ਉਹ ਤਾਂ MLA ਬਣਾਤੇ ਜੀ ਅਸੀਂ, ਮੰਤਰੀ ਤੁਸੀਂ ਬਣਾ ਲਏ ਜੀ, ਤੇ ਹੁਣ ਥੱਲੇ ਵਾਲੇ ਵਰਕਰਾਂ 'ਚ ਕਿਉਂ ਨਹੀਂ ਟਿਕਟ ਦਿੱਤੀ? ਕਹਿੰਦੇ ਇਹ ਚੀਜ਼ ਨੇ ਆਮ ਆਦਮੀ ਪਾਰਟੀ ਦਾ ਨੁਕਸਾਨ ਕੀਤਾ ਹੈ। ਇਸੇ ਤਰ੍ਹਾਂ ਰਾਜ ਸਭਾ ਮੈਂਬਰ ਬਾਹਰ ਹੀ ਭੇਜੇ ਹੈ, ਤੇ ਜਾਂ ਆ ਪੰਥਕ ਧਿਰਾਂ ਦੇ ਹਵਾਲੇ ਨਾਲ ਕਿ ਜੀ NSA ਵਗੈਰਾ ਲਾਇਆ, ਉਸ ਨਾਲ ਉਹ ਭਾਈਚਾਰੇ ਦੀ ਨਾਰਾਜ਼ਗੀ ਤੁਸੀਂ ਸਹੇੜੀ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਹਰ ਵਰਗ ਤੋਂ ਵੋਟਾਂ ਆਪਣੀਆਂ ਗਵਾ ਗਈ, ਜਿਹਦੇ ਕਾਰਨ ਸੀਟਾਂ ਨਹੀਂ ਆਈਆਂ। ਪਰ ਜਿਹੜਾ ਅਹਿਮ